ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਅਤੇ ਬਰਤਾਨੀਆ ਨੇ ਇਰਾਨ ਖਿਲਾਫ ਨਵੀਆਂ ਪਾਬੰਦੀਆਂ ਲਾਈਆਂ ਨੇ। ਇਜ਼ਰਾਈਲ ਤੇ ਕੀਤੇ ਗਏ ਹਮਲੇ ਮਗਰੋਂ ਇਰਾਨ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਇਰਾਨ ਦੇ ਹਮਲੇ ਨਾਲ ਪੱਛਮੀ ਏਸ਼ੀਆ 'ਚ ਜੰਗ ਫੈਲਣ ਦਾ ਖਤਰਾ ਵੱਧ ਗਿਆ ਸੀ। ਵਿਦੇਸ਼ੀ ਅਸਾਸੇ ਕੰਟਰੋਲ ਬਾਰੇ ਖਜ਼ਾਨਾ ਦਫ਼ਤਰ ਨੇ ਇਰਾਨ ਦੇ ਸੋਲਾਂ ਵਿਅਕਤੀਆਂ ਤੇ ਦੋ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ ਹੈ, ਜੋ ਡਰੋਨਾਂ ਦੇ ਇੰਜਣ ਬਣਾਉਂਦੇ ਨੇ, ਜਿਨ੍ਹਾਂ ਦੀ ਵਰਤੋਂ ਇਜ਼ਰਾਈਲ ਤੇ ਤੇਰਾਂ ਅਪ੍ਰੈਲ ਨੂੰ ਕੀਤੇ ਗਏ ਹਮਲੇ 'ਚ ਕੀਤੀ ਗਈ ਸੀ। ਇਸ ਤੋਂ ਇਲਾਵਾ ਯੂਕੇ ਨੇ ਇਰਾਨ ਦੇ ਡਰੋਨ ਅਤੇ ਬੈਲਿਸਟਿਕ ਮਿਜ਼ਾਈਲ ਸਨਅਤਾਂ ਨਾਲ ਸ਼ਾਮਲ ਇਰਾਨੀ ਫੌਜੀ ਸੰਸਥਾਵਾਂ, ਵਿਅਕਤੀਆਂ ਤੇ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ ਹੈ। ਅਮਰੀਕਾ ਦੀ ਵਿੱਤ ਮੰਤਰੀ ਜੈਨੇਟ ਯੇਲਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਉਹ ਇਰਾਨ ਦੇ ਟਾਕਰੇ ਲਈ ਆਉਂਦੇ ਦਿਨਾਂ ਅਤੇ ਹਫ਼ਤਿਆਂ 'ਚ ਹੋਰ ਕਾਰਵਾਈਆਂ ਜਾਰੀ ਰੱਖਣਗੇ। ਇਹ ਕਾਰਵਾਈ ਉਸ ਸਮੇਂ ਕੀਤੀ ਗਈ ਹੈ ਜਦੋਂ ਅਮਰੀਕੀ ਅਧਿਕਾਰੀਆਂ ਨੇ ਹਫ਼ਤੇ ਦੇ ਸ਼ੁਰੂ 'ਚ ਚੇਤਾਵਨੀ ਦਿੱਤੀ ਸੀ ਕਿ ਉਹ ਇਰਾਨ ਦੇ ਭਵਿੱਖ 'ਚ ਹਮਲਿਆਂ ਨੂੰ ਰੋਕਣ ਅਤੇ ਖਿੱਤੇ 'ਚ ਉਸ ਦੀਆਂ ਸਰਗਰਮੀਆਂ ਤੇ ਨੱਥ ਪਾਉਣ ਲਈ ਨਵੀਆਂ ਪਾਬੰਦੀਆਂ ਲਾਉਣ ਦੀ ਤਿਆਰੀ ਕਰ ਰਹੇ ਨੇ। ਅਮਰੀਕੀ ਸੰਸਦ 'ਚ ਵੀ ਕਾਨੂੰਨ ਲਿਆਂਦਾ ਜਾ ਰਿਹਾ ਹੈ ਤਾਂ ਜੋ ਇਰਾਨ ਅਤੇ ਉਸ ਦੇ ਆਗੂਆਂ ਨੂੰ ਵਿੱਤੀ ਤੌਰ ਤੇ ਸਜ਼ਾ ਦਿੱਤੀ ਜਾ ਸਕੇ। ਯੂਰਪੀਅਨ ਯੂਨੀਅਨ ਆਗੂਆਂ ਨੇ ਵੀ ਇਰਾਨ ਤੇ ਪਾਬੰਦੀਆਂ ਲਾਉਣ ਦਾ ਅਹਿਦ ਲਿਆ ਸੀ। ਯੂਰਪੀਅਨ ਯੂਨੀਅਨ ਦੇ ਵਿਦੇਸ਼ ਮਾਮਲਿਆਂ ਬਾਰੇ ਮੁਖੀ ਜੋਸੇਪ ਬੈਰੋਲ ਨੇ ਕਿਹਾ ਹੈ ਕਿ ਮੌਜੂਦਾ ਪਾਬੰਦੀਆਂ ਨੂੰ ਹੋਰ ਸਖਤੀ ਨਾਲ ਲਾਗੂ ਕੀਤਾ ਜਾਵੇਗਾ ਤਾਂ ਜੋ ਉਹ ਇਜ਼ਰਾਈਲ ਤੇ ਭਵਿੱਖ 'ਚ ਹਮਲੇ ਨਾ ਕਰ ਸਕੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਖਿੱਤੇ 'ਚ ਜੰਗ ਨਹੀਂ ਚਾਹੁੰਦੇ ਤੇ ਇਜ਼ਰਾਈਲ ਨੂੰ ਸੰਜਮ ਰੱਖਣ ਦੀ ਲੋੜ ਹੈ। ਉਧਰ ਇਜ਼ਰਾਈਲ ਨੇ ਇਰਾਨ ਤੇ ਮਿਜ਼ਾਈਲ ਡਰੋਨ ਨਾਲ ਹਮਲਾ ਕੀਤਾ ਹੈ। ਇਰਾਨ ਦੇ ਇਸਫਹਾਨ ਸ਼ਹਿਰ ਦੇ ਹਵਾਈ ਅੱਡੇ ਦੇ ਨੇੜੇ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ। ਹਾਲਾਂਕਿ ਇਜ਼ਰਾਈਲ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ। ਇਰਾਨ ਦੀ ਫਾਰਸ ਨਿਊਜ਼ ਏਜੰਸੀ ਨੇ ਵੀ ਧਮਾਕਿਆਂ ਦੀ ਆਵਾਜ਼ ਸੁਣਾਈ ਹੈ। Flight tracking website flight radar ਮੁਤਾਬਕ ਧਮਾਕਿਆਂ ਤੋਂ ਬਾਅਦ ਇਰਾਨੀ ਹਵਾਈ ਖੇਤਰ ਤੋਂ ਕਈ ਉਡਾਣਾਂ ਨੂੰ ਮੋੜ ਦਿੱਤਾ ਗਿਆ। ਇਸਫਹਾਨ ਉਹੀ ਸੂਬਾ ਹੈ ਜਿੱਥੇ ਨਤਾਨਜ਼ ਸਮੇਤ ਇਰਾਨ ਦੇ ਕਈ ਪਰਮਾਣੂ ਟਿਕਾਣੇ ਨੇ। ਨਤਾਨਜ਼ ਇਰਾਨ ਦੇ ਯੂਰੇਨੀਅਮ ਪ੍ਰੋਗਰਾਮ ਦਾ ਮੁੱਖ ਹਿੱਸਾ ਹੈ। ਇਸ ਤੋਂ ਪਹਿਲਾਂ ਚੌਦਾਂ ਅਪ੍ਰੈਲ ਨੂੰ ਇਰਾਨ ਤੇ ਤਿੰਨ ਸੌ ਤੋਂ ਜ਼ਿਆਦਾ ਮਿਜ਼ਾਈਲਾਂ ਅਤੇ ਡਰੋਨਾਂ ਨਾਲ ਇਜ਼ਰਾਈਲ ਤੇ ਹਮਲਾ ਕੀਤਾ ਗਿਆ ਸੀਗਾ। ਇਜ਼ਰਾਈਲ ਵੱਲੋਂ ਇਰਾਨ ਤੇ ਮਿਜ਼ਾਈਲ ਹਮਲਾ ਕਰਨ ਦੀਆਂ ਰਿਪੋਰਟਸ ਆਉਣ ਤੋਂ ਬਾਅਦ ਅੱਜ ਕੌਮਾਂਤਰੀ ਬਾਜ਼ਾਰ 'ਚ ਤੇਲ ਦੀਆਂ ਕੀਮਤਾਂ 'ਚ ਤਿੰਨ ਡਾਲਰ ਪ੍ਰਤੀ ਬੈਰਲ ਦਾ ਵਾਧਾ ਹੋਇਆ ਹੈ। ਇਸ ਤਣਾਅ ਕਾਰਨ ਭਾਅ ਹੋਰ ਤੇਜ਼ ਹੋ ਸਕਦੇ ਨੇ ਤੇ ਕੱਚੇ ਤੇਲ ਦੀ ਸਪਲਾਈ 'ਚ ਵਿਘਨ ਪੈ ਸਕਦਾ ਹੈ। ਅਮਰੀਕਾ ਦੇ ਉੱਘੇ ਮਾਹਿਰ ਐਸ਼ਲੇ ਜੇ ਟੈਲਿਸ ਨੇ ਕਿਹਾ ਹੈ ਕਿ ਅਜਿਹਾ ਲੱਗਦਾ ਹੈ ਕਿ ਭਾਰਤ ਕਾਂਗਰਸ ਦੇ ਦਬਦਬੇ ਵਾਲੇ ਨਿਜ਼ਾਮ ਤੋਂ ਭਾਜਪਾ ਦੇ ਕੰਟਰੋਲ ਵਾਲੇ ਪ੍ਰਬੰਧ 'ਚ ਬਦਲ ਰਿਹਾ ਹੈ, ਪਰ ਹਾਲੇ ਇਹ ਦੇਖਣਾ ਬਾਕੀ ਹੈ ਕਿ ਪਾਰਟੀ ਦੱਖਣ ਭਾਰਤ 'ਚ ਚੰਗੀ ਕਾਰਗੁਜ਼ਾਰੀ ਦਿਖਾ ਸਕਦੀ ਹੈ ਜਾਂ ਨਹੀਂ।
ਉਹਨਾਂ ਨੇ ਇੱਕ ਵਿਚਾਰ ਚਰਚਾ ਦੌਰਾਨ ਇਹ ਟਿੱਪਣੀ ਕੀਤੀ, ਜਿਸ ਵਿੱਚ ਇਸ ਗੱਲ ਤੇ ਚਰਚਾ ਹੋਈ ਕਿ ਕੀ ਕਿਸੇ ਇੱਕ ਪਾਰਟੀ ਦਾ ਬਹੁਤਾ ਤਾਕਤਵਰ ਹੋਣਾ ਜਮਹੂਰੀਅਤ ਦੇ ਲਿਹਾਜ਼ ਤੋਂ ਚਿੰਤਾ ਦਾ ਵਿਸ਼ਾ ਹੋ ਸਕਦਾ ਹੈ। ਥਿੰਕ ਟੈਂਕ ਕੈਨਰਜੀ ਐਂਡੋਮੈਂਟ 'ਚ ਸੀਨੀਅਰ ਮੈਂਬਰ ਐਸ਼ਲੇ ਜੇ ਟੈਲਿਸ ਨੇ ਕਿਹਾ ਕਿ ਭਾਰਤ ਦੀਆਂ ਆਮ ਚੋਣਾਂ ਦੇ ਨਤੀਜਿਆਂ ਸੰਬੰਧੀ ਹਾਲੀਆ ਅਨੁਮਾਨਾਂ ਮੁਤਾਬਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸੱਤਾਧਾਰੀ ਭਾਜਪਾ ਲਗਾਤਾਰ ਤੀਜੀ ਵਾਰ ਸਰਕਾਰ ਬਣਾਉਂਦੀ ਦਿਖ ਰਹੀ ਹੈ। ਟੈਲਿਸ ਨੇ ਬੁੱਧਵਾਰ ਨੂੰ ਭਾਰਤ 'ਚ ਮੋਦੀ ਦਾ ਤੀਜਾ ਕਾਰਜਕਾਲ ਵਿਸ਼ੇ ਤੇ ਪੈਨਲ ਚਰਚਾ 'ਚ ਕਿਹਾ ਕਿ ਜੇਕਰ ਇਹ ਚੋਣਾਂ ਅਨੁਮਾਨ ਸਹੀ ਨੇ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਅਗਲੇ ਪੰਜ ਸਾਲਾਂ ਲਈ ਰਾਜਨੀਤਿਕ ਦਬਦਬੇ ਸਦਕਾ ਬਹੁਮਤ ਨਾਲ ਚੁਣੇ ਜਾਣ ਦੀ ਸੰਭਾਵਨਾ ਹੈ। ਚਰਚਾ 'ਚ ਜਾਰਜ ਵਾਸ਼ਿੰਗਟਨ ਯੂਨੀਵਰਸਿਟੀ ਦੀ ਪ੍ਰੋਫੈਸਰ ਐਲਿਸਾ ਆਇਰਸ ਅਤੇ ਦਾ ਏਸ਼ੀਆ ਗਰੁੱਪ ਟੁਡੇ ਨਾਲ ਸੰਬੰਧਿਤ ਅਸ਼ੋਕ ਮਲਿਕ ਨੇ ਵੀ ਹਿੱਸਾ ਲਿਆ। ਬੋਸਟਨ ਵਿਖੇ ਹੋਈ ਇੱਕ ਸੌ ਅਠਾਈਵੀਂ ਬੋਸਟਨ ਮੈਰਾਥਨ 'ਚ ਦੌੜ ਕੇ ਪੰਜਾਬ ਦੇ ਦੋ ਪੁੱਤਰਾਂ ਨੇ ਸਫਲਤਾ ਦੇ ਝੰਡੇ ਗੱਡੇ ਨੇ। ਬਤਾਲੀ ਪੁਆਇੰਟ ਦੋ ਕਿਲੋਮੀਟਰ ਦੀ ਇਸ ਮੈਰਾਥਨ ਨੂੰ ਦੋਵੇਂ ਪੰਜਾਬੀਆਂ ਨੇ ਜ਼ਿਲ੍ਹਾ ਕਪੂਰਥਲਾ ਦੇ ਭੁਲੱਥ ਨਿਵਾਸੀ ਪ੍ਰਿੰਸੀਪਲ ਸੁਨੀਲ ਸ਼ਰਮਾ ਨੇ ਤਿੰਨ ਘੰਟੇ ਅਠਾਰਾਂ ਮਿੰਟ ਅਤੇ ਪੰਜਾਬ ਪੁਲਿਸ ਲੁਧਿਆਣਾ ਦੇ ਏਐਸਆਈ ਨਵਦੀਪ ਸਿੰਘ ਦਿਓਲ ਨੇ ਤਿੰਨ ਘੰਟੇ ਸੋਲਾਂ ਮਿੰਟ 'ਚ ਪੂਰਾ ਕਰਦਿਆਂ ਮੈਡਲ ਹਾਸਲ ਕੀਤੇ ਨੇ। ਜ਼ਿਕਰਯੋਗ ਹੈ ਕਿ ਅਠਾਰਾਂ ਸੌ ਸਤਾਨਵੇਂ ਈਸਵੀ 'ਚ ਸ਼ੁਰੂ ਹੋਈ ਬੋਸਟਨ ਮੈਰਾਥਨ ਦੁਨੀਆ ਦੀ ਸਭ ਤੋਂ ਪੁਰਾਣੀ ਮੈਰਾਥਨ ਹੈ, ਜੋ ਵਿਸ਼ਵ ਪੱਧਰੀ ਪ੍ਰਮੁੱਖ ਛੇ ਮੈਰਾਥਨਾਂ ਵਿੱਚੋਂ ਇੱਕ ਹੈ। ਇਸ 'ਚ ਹਰੇਕ ਸਾਲ ਵੱਡੀ ਗਿਣਤੀ ਦੌੜਾਕ ਦੁਨੀਆ ਭਰ 'ਚੋਂ ਕੁਆਲੀਫਾਈ ਹੋਣ ਤੋਂ ਬਾਅਦ ਹਿੱਸਾ ਲੈਂਦੇ ਨੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸੁਨੀਲ ਸ਼ਰਮਾ ਭੁਲੱਥ ਸ਼ਹਿਰ ਦੇ ਸ਼ਿਸ਼ੂ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਅਤੇ ਮਾਲਕ ਕ੍ਰਿਸ਼ਨ ਲਾਲ ਸ਼ਰਮਾ ਦੇ ਸੁਪੁੱਤਰ ਨੇ, ਜੋ ਕਿ ਇੱਕ ਚੰਗੇ ਦੌੜਾਕ ਦੇ ਨਾਲ-ਨਾਲ ਸਾਈਕਲਿੰਗ ਵੀ ਕਰਦੇ ਨੇ। ਗੱਲਬਾਤ ਕਰਦਿਆਂ ਸੁਨੀਲ ਸ਼ਰਮਾ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਉਹ ਦੋ ਮੇਜਰ ਅੰਤਰਰਾਸ਼ਟਰੀ ਮੈਰਾਥਨ, ਜਰਮਨ ਦੀ ਬਰਲਿਨ ਮੈਰਾਥਨ ਤੇ ਲੰਡਨ ਮੈਰਾਥਨ 'ਚ ਦੌੜ ਚੁੱਕੇ ਨੇ। ਵੱਖ-ਵੱਖ ਦੇਸ਼ਾਂ ਦੀਆਂ ਕੇਂਦਰੀ ਸਰਕਾਰਾਂ ਦੁਆਰਾ ਕਰਜ਼ੇ ਲਏ ਜਾਂਦੇ ਨੇ। ਜੇਕਰ ਇਹ ਕਰਜ਼ੇ ਦੀ ਵਰਤੋਂ ਦੇਸ਼ ਦੀ ਤਰੱਕੀ ਲਈ ਕੀਤੀ ਜਾਵੇ ਤਾਂ ਇਹ ਲੰਬੇ ਸਮੇਂ 'ਚ ਦੇਸ਼ ਨੂੰ ਖੁਸ਼ਹਾਲ ਬਣਾਉਣ 'ਚ ਸਹਾਈ ਹੁੰਦੇ ਨੇ। ਘੱਟ ਕਰਜ਼ੇ ਜੀਡੀਪੀ ਅਨੁਪਾਤ ਦਾ ਕਈ ਵਾਰ ਮਤਲਬ ਇਹ ਹੁੰਦਾ ਹੈ ਕਿ ਉਸ ਦੇਸ਼ ਦੀ ਜੀਡੀਪੀ ਬਹੁਤ ਘੱਟ ਹੈ ਤੇ ਉਹ ਕਿਤੇ ਵੀ ਕਰਜ਼ਾ ਲੈਣ ਦੇ ਯੋਗ ਨਹੀਂ ਹੈ। ਹਾਲਾਂਕਿ ਸਵਿਟਜ਼ਰਲੈਂਡ ਤੇ ਨਾਰਵੇ ਵਰਗੇ ਦੇਸ਼ ਨੇ ਜੋ ਘੱਟ ਕਰਜ਼ੇ ਵਾਲੇ ਖੁਸ਼ਹਾਲ ਦੇਸ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਨਈ ਦਾਰੁਸਲਾਮ ਜੀਡੀਪੀ ਦੇ ਮੁਕਾਬਲੇ ਸਭ ਤੋਂ ਘੱਟ ਕਰਜ਼ੇ ਦੇ ਮਾਮਲੇ 'ਚ ਸਿਖਰ ਤੇ ਹੈ। ਇਸ ਦੇ ਜੀਡੀਪੀ ਦੇ ਮੁਕਾਬਲੇ ਦੋ ਪੁਆਇੰਟ ਛੇ ਫੀਸਦ ਦਾ ਕਰਜ਼ਾ ਹੈ। ਇਹ ਦੇਸ਼ ਸਭ ਤੋਂ ਅਮੀਰ ਦੇਸ਼ਾਂ 'ਚ ਗਿਣਿਆ ਜਾਂਦਾ ਹੈ। ਇਸ ਤੋਂ ਬਾਅਦ ਕੁਵੈਤ ਦਾ ਨੰਬਰ ਆਉਂਦਾ ਹੈ, ਜਿੱਥੇ ਜੀਡੀਪੀ ਕਰਜ਼ਾ ਅਨੁਪਾਤ ਦੋ ਪੁਆਇੰਟ ਬਾਨਵੇਂ ਫੀਸਦ ਹੈ। ਤੀਜੇ ਸਥਾਨ ਤੇ ਤੁਰਕਮੇਨਿਸਤਾਨ ਹੈ, ਜਿਸ ਉੱਤੇ ਆਪਣੀ ਜੀਡੀਪੀ ਨਾਲੋਂ ਪੰਜ ਪੁਆਇੰਟ ਉੱਨੀ ਫੀਸਦ ਜ਼ਿਆਦਾ ਕਰਜ਼ਾ ਹੈ। ਟੁਵਾਲੂ ਸੱਤ ਪੁਆਇੰਟ ਉਣਾਹਠ ਫੀਸਦ ਦੇ ਨਾਲ ਚੌਥੇ ਸਥਾਨ ਤੇ ਹੈ। ਨਾਰਵੇ ਪੰਜਵੇਂ ਸਥਾਨ ਤੇ ਹੈ, ਜਿਸ ਕੋਲ ਆਪਣੀ ਜੀਡੀਪੀ ਦੇ ਮੁਕਾਬਲੇ ਤੇਰਾਂ ਪੁਆਇੰਟ ਸਤਾਰਾਂ ਫੀਸਦ ਕਰਜ਼ਾ ਹੈ।
I M F ਮੁਤਾਬਕ ਭਾਰਤ ਉੱਤੇ ਉਸ ਦੀ ਜੀ ਡੀ ਪੀ ਦੇ ਮੁਕਾਬਲੇ ਛਪੰਜਾ ਫੀਸਦ ਕਰਜ਼ਾ ਹੈ। I M F ਦੇ ਅੰਕੜਿਆਂ ਮੁਤਾਬਕ ਜਾਪਾਨ ਆਪਣੀ ਜੀ ਡੀ ਪੀ ਦੇ ਮੁਕਾਬਲੇ ਸਭ ਤੋਂ ਵੱਧ ਕਰਜ਼ ਵਾਲਾ ਦੇਸ਼ ਹੈ। ਇਸ ਦੇ ਸਿਰ ਜੀ ਡੀ ਪੀ ਦਾ ਦੋ ਸੌ ਚੌਦਾਂ ਫੀਸਦ ਕਰਜ਼ਾ ਹੈ। ਇਸ ਤੋਂ ਬਾਅਦ ਗ੍ਰੀਸ ਇੱਕ ਸੌ ਬਾਨਵੇਂ ਫੀਸਦ, ਇਰੀਟਰੀਆ ਇੱਕ ਸੌ ਤਰੇਹਠ ਫੀਸਦ, ਇਟਲੀ ਇੱਕ ਸੌ ਚਾਲੀ ਫੀਸਦ ਤੇ ਸਿੰਗਾਪੁਰ ਇੱਕ ਸੌ ਪੈਂਤੀ ਫੀਸਦ ਦੇ ਨਾਲ ਅਗਲੇ ਨੰਬਰ ਤੇ ਆਉਂਦਾ ਹੈ। ਅਮਰੀਕੀ ਅਟਾਰਨੀ ਫਿਲਿਪ ਆਰ ਸੈਲਿੰਗਰ ਨੇ ਕਿਹਾ ਹੈ ਕਿ ਇੱਕ ਭਾਰਤੀ ਨਾਗਰਿਕ ਦੀ ਇੱਕ ਪੁਆਇੰਟ ਸੱਤ ਕਰੋੜ ਡਾਲਰ ਦੀ ਬੈਂਕ ਧੋਖਾਧੜੀ ਦੀ ਸਾਜ਼ਿਸ਼ 'ਚ ਸ਼ਮੂਲੀਅਤ ਪਾਈ ਗਈ ਹੈ। ਨਿਊ ਜਰਸੀ ਸਮੇਤ ਇੱਕ ਬੰਦ ਹੋ ਚੁੱਕੇ ਮਾਰਬਲ ਤੇ ਗ੍ਰੇਨਾਈਟ ਥੋਕ ਵਿਕਰੇਤਾ ਦੇ ਸਾਬਕਾ ਮੁਲਾਜ਼ਮ ਨਿਤਿਨ ਵਤਸ ਨੇ ਅਮਰੀਕੀ ਜ਼ਿਲ੍ਹਾ ਜੱਜ ਸੁਜ਼ੈਨ ਡੀ ਵਿੰਗੇਟਨ ਦੇ ਸਾਹਮਣੇ ਆਪਣਾ ਦੋਸ਼ ਕਬੂਲ ਕੀਤਾ ਹੈ। ਉਸ ਨੂੰ ਮਾਮਲੇ 'ਚ ਵੱਧ ਤੋਂ ਵੱਧ ਤੀਹ ਸਾਲ ਦੀ ਜੇਲ੍ਹ ਤੇ ਦਸ ਲੱਖ ਡਾਲਰ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਸ ਦੀ ਸਜ਼ਾ ਗਿਆਰਾਂ ਸਤੰਬਰ ਨੂੰ ਤੈਅ ਹੋਵੇਗੀ। ਅਸਲ 'ਚ ਮਾਰਚ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਵਤਸ ਸਮੇਤ ਲੋਟਸ ਐਗਜ਼ਿਮ ਇੰਟਰਨੈਸ਼ਨਲ ਇੰਕ ਦੇ ਇੱਕ ਮਾਲਕ ਤੇ ਮੁਲਾਜ਼ਮ ਨੇ ਬੈਂਕ ਤੋਂ ਇੱਕ ਪੁਆਇੰਟ ਸੱਤ ਕਰੋੜ ਡਾਲਰ ਦੀ ਕ੍ਰੈਡਿਟ ਲਾਈਨ ਹਾਸਲ ਕਰਨ ਦੀ ਸਾਜ਼ਿਸ਼ ਰਚੀ ਸੀ। ਇਸ ਲਈ ਉਸਨੇ ਗ੍ਰਾਹਕਾਂ ਦੇ ਨਕਲੀ ਈਮੇਲ ਬਣਾ ਕੇ ਗ੍ਰਾਹਕਾਂ ਵਜੋਂ ਪੇਸ਼ ਕੀਤਾ। ਕਈ ਫਰਜ਼ੀ ਖਾਤੇ ਪੇਸ਼ ਕੀਤੇ ਗਏ। ਇਸ ਨਾਲ ਬੈਂਕ ਨੂੰ ਇੱਕ ਪੁਆਇੰਟ ਸੱਤ ਕਰੋੜ ਡਾਲਰ ਦਾ ਨੁਕਸਾਨ ਹੋਇਆ। ਅਮਰੀਕਾ ਦੇ ਨਿਊ ਜਰਸੀ ਸੂਬੇ 'ਚ ਇੱਕ ਸ਼ਾਪਿੰਗ ਮਾਲ ਸ਼ਾਪਰਾਈਟ ਨਾਂ ਦੇ ਸਟੋਰ ਤੋਂ ਦੋ ਤੇਲਗੂ ਮੂਲ ਦੀਆਂ ਵਿਦਿਆਰਥਣਾਂ ਨੂੰ ਹੋਬੋਕਨ ਪੁਲਿਸ ਨੇ ਸਟੋਰ 'ਚ ਚੋਰੀ ਕਰਨ ਦੇ ਜੁਰਮ ਹੇਠ ਗ੍ਰਿਫਤਾਰ ਕੀਤਾ ਹੈ। ਭਾਰਤੀ ਮੂਲ ਦੀਆਂ ਇਹ ਵਿਦਿਆਰਥਣਾਂ ਅਮਰੀਕਾ 'ਚ ਪੜ੍ਹਨ ਲਈ ਆਈਆਂ ਹਨ ਤੇ ਦੋਨੋਂ ਤੇਲਗੂ ਕੁੜੀਆਂ ਨੇ। ਨਿਊ ਜਰਸੀ 'ਚ ਪੜ੍ਹਦੇ ਦੋਵੇਂ ਹੈਬੋਕਨ ਇਲਾਕੇ 'ਚ ਸ਼ਾਪਰਾਈਟ ਨਾਂ ਦੀ ਸੁਪਰਮਾਰਕੀਟ 'ਚ ਗਈਆਂ ਸਨ। ਇਸ ਮਾਲ 'ਚ ਕੁਝ ਸਮਾਂ ਖਰੀਦਦਾਰੀ ਕਰਨ ਤੋਂ ਬਾਅਦ ਦੋਵਾਂ ਨੇ ਬਿੱਲ ਦਾ ਭੁਗਤਾਨ ਕੀਤਾ ਤੇ ਚਲੀਆਂ ਗਈਆਂ। ਹਾਲਾਂਕਿ ਪੁਲਿਸ ਨੇ ਦੋਸ਼ ਲਗਾਇਆ ਕਿ ਉਹਨਾਂ ਨੇ ਜਾਣਬੁੱਝ ਕੇ ਸਾਰੀਆਂ ਵਸਤੂਆਂ ਦੀ ਬਜਾਏ ਸਿਰਫ ਕੁਝ ਚੀਜ਼ਾਂ ਦੇ ਬਿੱਲ ਦਾ ਭੁਗਤਾਨ ਕੀਤਾ, ਜਿਸ ਮਗਰੋਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ। ਜ਼ਿਕਰਯੋਗ ਹੈ ਕਿ ਅਮਰੀਕਾ 'ਚ ਜ਼ਿਆਦਾਤਰ ਸੁਪਰਮਾਰਕੀਟਸ 'ਚ ਸਾਨੂੰ ਆਪਣੇ ਸਮਾਨ ਲਈ ਖੁਦ ਬਿੱਲ ਦੇਣਾ ਪੈਂਦਾ ਹੈ। ਭਾਰਤ ਵਾਂਗ ਇੱਥੇ ਕੋਈ ਭੁਗਤਾਨ ਕਾਊਂਟਰ ਨਹੀਂ ਹੋਣਗੇ। ਸਵੈ ਚੈੱਕ ਇਨ ਵਿਧੀ ਵਿੱਚ ਗਾਹਕਾਂ ਨੂੰ ਸਾਰੀਆਂ ਆਈਟਮਸ ਲਈ ਕਿਊ ਆਰ ਕੋਡ ਨੂੰ ਸਕੈਨ ਕਰਨਾ ਪੈਂਦਾ ਹੈ ਤੇ ਬਿਲਿੰਗ ਕਰਨੀ ਪੈਂਦੀ ਹੈ। ਇਸ ਸਾਰੀ ਕਾਰਵਾਈ ਨੂੰ ਸਟੋਰ 'ਚ ਕਿਸੇ ਵਿਅਕਤੀ ਵੱਲੋਂ ਸੀਸੀ ਕੈਮਰਿਆਂ ਦੇ ਰਾਹੀਂ ਦੇਖਿਆ ਜਾਂਦਾ ਹੈ। ਇੱਥੇ ਹੀ ਪੁਲਿਸ ਨੂੰ ਪਤਾ ਲੱਗਾ ਕਿ ਇਹ ਦੋ ਤੇਲਗੂ ਕੁੜੀਆਂ ਕਾਹਲੀ ਵਿੱਚ ਸਨ। ਹੋਬੋਕਨ ਸਿਟੀ 'ਚ ਸ਼ਾਪਰਾਈਟ ਸੁਪਰਮਾਰਕੀਟ ਇੱਕ ਬਹੁਤ ਵੱਡੀ ਸੁਪਰਮਾਰਕੀਟ ਹੈ। ਇਸ 'ਚ ਖਰੀਦਦਾਰੀ ਕਰਨ ਤੋਂ ਬਾਅਦ ਦੋਵਾਂ ਲੜਕੀਆਂ ਨੇ ਕਿਊ ਆਰ ਕੋਡ ਨੂੰ ਸਕੈਨ ਕੀਤੇ ਬਿਨਾਂ ਹੀ ਕੁਝ ਸਮਾਨ ਪੈਕ ਕੀਤਾ, ਜਿਸ ਨੂੰ ਉੱਥੇ ਦੇ ਸੁਰੱਖਿਆ ਕਰਮਚਾਰੀਆਂ ਨੇ ਸੀਸੀ ਕੈਮਰਿਆਂ ਤੇ ਦੇਖਿਆ ਤੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.